ਧਾਲੀਵਾਲ ਸਾਹਿਬ, ਰਾਵੀ ਦਰਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਆਏ ਜੋ
ਅੱਜ ਮਤਲਬ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਹਾਂ। ਕਮਾਲਪੁਰ ਚੌਂਕੀ ਹੈ, ਵਿਧਾਨ ਸਭਾ ਹਲਕਾ ajnala ਦੇ ਨਾਲ ਲੱਗਦੀ ਹੈ। ਇੱਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ajnala ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, ਇੱਕ ਲੱਖ ਪੱਚੀ ਹਜ਼ਾਰ ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ ਦਸ ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ ਟੁੱਟ ਜੇ ਤੇ ਤੁਸੀਂ ਬੰਨ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ। ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ ਉਹ ਆਪਾਂ ਦੋ ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਵੀ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਇੱਕਦਮ, ਕੱਲ੍ਹ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਏ। ਅਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤਾਂ ਇਹੀ ਆ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਏ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ 'ਤੇ ਘਰਾਂ ਦੇ ਵਿੱਚ ਆ ਜਾਣ। ਦੋ ਚਾਰ ਦਿਨ ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ ਨਹੀਂ, ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ, ਸਾਰਾ ਹੀ ਇੱਕ ਲੱਖ ਕਿਊਸਕ ਆ, ਪਰ ਇੱਕ ਲੱਖ ਪੱਚੀ ਹਜ਼ਾਰ ਕਿਊਸਕ ਹੋਰ ਪਾਣੀ ਆ ਰਿਹਾ। ਪਾਣੀ ਮਤਲਬ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ ਇੱਕ ਲੱਖ ਪੱਚੀ ਹਜ਼ਾਰ ਜਿਹੜਾ ਪਿੱਛੋਂ ਉੱਝ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓਗੇ ਸੱਤ ਅੱਠ ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਆ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ ਦੋ ਚਾਰ ਦਿਨ ਉਹ ਸੁਰੱਖਿਅਤ ਥਾਵਾਂ 'ਤੇ ਸਾਰੇ ਜਣੇ ਚੱਲ ਜਾਣ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ
ਕੁਝ ਲੋਕ
ਨਹੀਂ, ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੁਣ ਆ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ।
ਵੱਲੋਂ ਕੀਤੇ ਗਏ?
ਜਦੋਂ ਬਿਲਕੁਲ ਆਮ ਨੋਰਮਲ ਜਦੋਂ ਪੰਜਾਹ ਹਜ਼ਾਰ ਕਿਊਸਕ ਰਹਿੰਦਾ, ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ, ਪਰ ਇੱਕ ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ, ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹ ਨਾ ਡੁੱਬ ਜਾਣ, ਸਾਰੀਆਂ ਖਰਾਬ ਨਾ ਹੋ ਜਾਣ। ਤੇ
ਰਾਤ ਢਾਈ ਲੱਖ ਦੇ ਕਰੀਬ ਹੋ ਜਾਏਗਾ ਪਾਣੀ।
ਹੋ ਜਾਏਗਾ, ਰਾਤ ਹੋ ਜਾਊਗਾ। ਜੋ ਉਹਨਾਂ ਨੇ ਛੱਡਿਆ, ਜੋ ਰਿਪੋਰਟ ਚੱਲਣ ਦੀ ਟੀਵੀ ਦੇ ਉੱਤੇ ਸਾਰੇ, ਮੈਂ ਪਿੱਛੇ ਪਤਾ ਕੀਤਾ, ਡੀਸੀ ਗੁਰਦਾਸਪੁਰ ਨਾਲ ਸਾਰਿਆਂ ਨਾਲ ਗੱਲ ਹੋਈ, ਮਤਲਬ ਉਹ ਸ਼ਾਮ ਤੱਕ ਹੋ ਜਾਊਗਾ, ਮਤਲਬ ਜੋ ਪਿੱਛੋਂ ਛੱਡਿਆ।
ਜੇ ਹੜ੍ਹਾਂ ਵਰਗੀ ਸਥਿਤੀ ਬਣਦੀ, ਕਿੱਦਾਂ ਦੇ ਪ੍ਰਬੰਧ ਨੇ ਪੰਜਾਬ
ਜੇ ਹੜ੍ਹਾਂ ਵਰਗੀ ਸਥਿਤੀ ਬਣੂਗੀ ਤਾਂ ਕੋਈ ਨਹੀਂ, ਆਪਾਂ ਨਾਲ ਆ, ਲੋਕਾਂ ਦੇ ਨਾਲ ਆ, ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹਰ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ। ਅਸੀਂ ਪਰ ਇਹ ਇੱਕ ਬੇਨਤੀ ਜ਼ਰੂਰ ਆ, ਪਿਛਲੀ ਵਾਰ ਕਿਹਾ ਵੀ ਸੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ, ਉਹਨਾਂ ਨੂੰ ਮੁੜ ਕੇ ਕੱਢਣਾ ਬੜਾ ਔਖਾ ਹੋਇਆ ਸੀਗਾ। ਸੋ ਉਹਨਾਂ ਨੂੰ ਬੇਨਤੀ ਆ ਕਿ ਜਦ ਅਗਲੇ ਪਾਸੇ ਨਾ ਜਾਣ, ਹੁਣ ਪਾਣੀ ਆ, ਰਿਸਕ ਆ, ਦੋ ਦਿਨ ਆਪਣਾ ਖਿਆਲ ਰੱਖਣ ਦੋ ਜ਼ਿਆਦਾ।
ਡੀਸੀ ਗੁਰਦਾਸਪੁਰ ਉਹਨਾਂ ਨੇ ਅਲਰਟ ਜਾਰੀ ਕੀਤਾ ਕੋਈ ਪਿੰਡਾਂ ਨੂੰ ਲੈ ਕੇ?
ਅਲਰਟ ਉੱਧਰ ਵੀ ਜਾਰੀ ਹੋ ਗਿਆ, ਜਿਹੜੇ ਰਾਵੀ ਦੇ ਕੰਢੇ ਤੇ ਆ, ਇੱਧਰ ਵੀ ਜਾਰੀ, ਮਤਲਬ ਅਲਰਟ ਜਿਹੜਾ ਸਾਰਿਆਂ ਨੂੰ ਕਹੀ ਜਾ ਰਹੇ ਕਿ ਆਪੋ ਆਪਣਾ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਤੇ ਆ ਜਾਓ। ਮਤਲਬ ਕੁਦਰਤ ਦੇ ਰੰਗ ਹੈ, ਪਰ ਸਰਕਾਰ ਹਰ ਤਰ੍ਹਾਂ ਪ੍ਰਬੰਧ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਹਾਂ, ਕੰਧਾਂ ਨਾਲ ਕੰਧਾ ਲਾ ਕੇ। ਤਾਂ ਹੀ ਅੱਜ ਹੀ ਆਏ, ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੌਕੇ ਤੇ ਅਫਸਰਾਂ ਲੈ ਕੇ। ਤੇ ਕੱਲ ਫਿਰ ਆਵਾਂਗੇ, ਕੱਲ ਦੇਖਾਂਗੇ ਫਿਰ। ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.